ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਮੈਨੂੰ ਉਮੀਦ ਹੈ ਕਿ ਬਾਕੀ kahaniya ਦੀ ਤਰ੍ਹਾਂ ਇਸ ਕਹਾਣੀ ਨੂੰ ਵੀ ਤੁਸੀਂ ਬਹੁਤ ਪਸੰਦ ਕਰੋਗੇ। ਅਮਰੀਕ ਸਿੰਘ ਦੇ ਚਾਰ ਧੀਆਂ ਹੁੰਦੀਆਂ ਤੇ ਉਹਨਾਂ ਚਾਰਾਂ ਧੀਆਂ ਦੇ ਵਿੱਚ 3-3 ਤੇ 4-4 ਸਾਲਾਂ ਦਾ ਤਕਰੀਬਨ ਗੈਪ ਹੁੰਦਾ। ਅਮਰੀਕ ਸਿੰਘ ਦੀ ਪਤਨੀ ਜਿਹੜੀ ਕਿ ਇੱਕ ਬਹੁਤ ਸਿਆਣੀ ਤੇ ਸੁਲਝੀ ਹੋਈ ਔਰਤ ਸੀ, ਅਮਰੀਕ ਸਿੰਘ ਦੀ ਮਾਂ ਇਹ ਚਾਹੁੰਦੀ ਸੀ ਵੀ ਮੇਰੇ ਪੋਤਾ ਹੋਵੇ। ਹਮੇਸ਼ਾ ਤੋਂ ਅਮਰੀਕ ਸਿੰਘ ਦੀ ਮਾਂ ਦੀ ਘਰ ਦੇ ਵਿੱਚ ਪੁੱਗਦੀ ਹੁੰਦੀ ਆ। ਇੱਕ ਇੱਕ ਕਰਕੇ ਅਮਰੀਕ ਸਿੰਘ ਤੇ ਉਹਦੀ ਪਤਨੀ ਨੇ ਚਾਰ ਧੀਆਂ ਨੂੰ ਜਨਮ ਦਿੱਤਾ, ਸਿਰਫ ਇਸ ਆਸ ਦੇ ਵਿੱਚ ਕਿ ਉਹਨਾਂ ਦੇ ਪੁੱਤਰ ਹੋਊਗਾ, ਪਰ ਉਹਨਾਂ ਦੇ ਪੁੱਤਰ ਨਹੀਂ ਹੁੰਦਾ। ਜਦੋਂ ਵੀ ਲੋਹੜੀ ਦਾ ਤਿਉਹਾਰ ਆਉਂਦਾ ਤਾਂ ਅਮਰੀਕ ਸਿੰਘ ਤੇ ਉਹਦੀ ਪਤਨੀ ਗੱਲਾਂ ਕਰਦੇ ਕਿ ਜੇ ਸਾਡੇ ਪੁੱਤਰ ਹੁੰਦਾ ਤਾਂ ਅਸੀਂ ਵੀ ਆਪਣੇ ਪੁੱਤ ਦੀ ਲੋਹੜੀ ਮਨਾਉਂਦੇ। ਅਮਰੀਕ ਸਿੰਘ ਦੀ ਮਾਂ ਵੀ ਅਮਰੀਕ ਸਿੰਘ ਨੂੰ ਸੁਣਾਉਂਦੀ ਕਿ ਇਹ ਕਲੈਣੀ ਕਿਹੋ ਜਿਹੀ ਆਪਣੇ ਘਰੇ ਆਈ ਆ, ਵੀ ਮੈਂ ਤਾਂ ਪੋਤੇ ਦਾ ਮੂੰਹ ਦੇਖਣ ਨੂੰ ਤਰਸ ਗਈ, ਲੋਕ ਵੀ ਮੈਨੂੰ ਤਾਨੇ ਮਿਹਣੇ ਮਾਰਦੇ ਆ, ਲੋਕ ਵੀ ਮੈਨੂੰ ਮੱਥੇ ਨਹੀਂ ਲਾਉਂਦੇ ਵੀ ਇਹ ਤਾਂ ਚਾਰ ਪੋਤੀਆਂ ਦੀ ਦਾਦੀ ਆ। ਇਹੋ ਜਿਹਾ ਵਿਵਹਾਰ ਅਮਰੀਕ ਸਿੰਘ ਦੀ ਪਤਨੀ ਮਲਕੀਤ ਕੌਰ ਨਾਲ ਵੀ ਹੁੰਦਾ। ਕਿਸੇ ਵੀ ਸ਼ਗਨ ਵਿਹਾਰ 'ਤੇ ਲੋਕ ਉਹਨੂੰ ਮੱਥੇ ਲਾਉਣਾ ਪਸੰਦ ਨਹੀਂ ਕਰਦੇ। ਇਸੇ ਅੜੀ ਦੇ ਵਿੱਚ ਮਲਕੀਤ ਕੌਰ ਆਪਣੇ ਪਤੀ ਨੂੰ ਕਹਿੰਦੀ ਆ ਕਿ ਆਪਣੀਆਂ ਧੀਆਂ ਭਾਵੇਂ ਵੱਡੀਆਂ ਹੋ ਚੁੱਕੀਆਂ, ਪਰ ਆਪਾਂ ਇਸ ਵਾਰ ਫੇਰ ਇੱਕ ਬੱਚੇ ਦਾ ਚਾਂਸ ਲਵਾਂਗੇ, ਮੈਨੂੰ ਪੂਰਾ ਭਰੋਸਾ ਵੀ ਸਾਡੇ ਮੁੰਡਾ ਹੋਊ। ਚਲੋ ਲੋਹੜੀ ਦੇ ਦਿਨ ਆਉਣੇ ਹੁੰਦੇ ਆ ਤੇ ਉਹਨਾਂ ਦਿਨਾਂ ਦੇ ਵਿੱਚ ਹੀ ਮਲਕੀਤ ਕੌਰ ਗਰਭਵਤੀ ਹੁੰਦੀ ਆ। ਅਮਰੀਕ ਸਿੰਘ ਦੀ ਸਾਰਿਆਂ ਤੋਂ ਵੱਡੀ ਬੇਟੀ ਆ ਜਿਹੜੀ, ਉਹ ਪਲੱਸ 2 ਕਰਕੇ ਕਨੇਡਾ ਗਈ ਹੁੰਦੀ ਆ। ਕਨੇਡਾ ਦੇ ਵਿੱਚ ਕੋਈ ਕੰਮਕਾਰ ਬਹੁਤਾ ਚੰਗਾ ਨਹੀਂ ਹੁੰਦਾ, ਪਰ ਫਿਰ ਵੀ ਉਹ ਆਪਣੀ ਪੜ੍ਹਾਈ ਦੇ ਖਰਚੇ ਉੱਥੇ ਹੀ ਕੱਢ ਰਹੀ ਹੁੰਦੀ ਆ। ਤੇ ਹੁਣ ਪਿੰਡ ਦੇ ਵਿੱਚ ਲੋਕ ਆ ਜਿਹੜੇ ਉਹ ਅਮਰੀਕ ਸਿੰਘ ਨੂੰ ਕਹਿੰਦੇ ਆ ਕਿ ਐਤਕੀ ਤਾਂ ਰੱਬ ਨੂੰ ਤੇਰੀ ਸੁਣਨੀ ਚਾਹੀਦੀ ਆ, ਫਿਰ ਤੇਰੇ ਤੋਂ ਲੋਹੜੀ ਦੀਆਂ ਵਧਾਈਆਂ ਲਵਾਂਗੇ। ਚਲੋ ਅਮਰੀਕ ਸਿੰਘ ਆ ਜਿਹੜਾ ਉਹ ਰੱਬ ਅੱਗੇ ਅਰਦਾਸ ਕਰਦਾ ਕਿ ਅਸੀਂ ਲੋਕਾਂ ਦੇ ਮੂੰਹ ਬੰਦ ਕਰਨ ਵਾਸਤੇ ਇਸ ਬੱਚੇ ਨੂੰ ਹੈ ਨਾ ਇਸ ਧਰਤੀ 'ਤੇ ਲਿਆ ਰਹੇ ਹਾਂ, ਵੀ ਨਹੀਂ ਤਾਂ ਮੇਰੀਆਂ ਧੀਆਂ ਇੰਨੀਆਂ ਵੱਡੀਆਂ ਹੋ ਚੁੱਕੀਆਂ ਵਿਆਹੁਣ ਵਾਲੀਆਂ, ਤੇ ਪਰ ਅਸੀਂ ਇਸ ਉਮੀਦ 'ਤੇ ਖੜ੍ਹੇ ਹਾਂ ਵੀ ਤੂੰ ਸਾਡੀ ਜ਼ਰੂਰ ਸੁਣੇਗਾ। ਉਹ ਪਰਮਾਤਮਾ ਨੂੰ ਤਾਨੇ ਮਿਹਣੇ ਨਿਹੋਰੇ ਮਾਰਦਾ। ਤੇ ਚਲੋ ਲੋਹੜੀ ਤੋਂ 2 ਦਿਨ ਪਹਿਲਾਂ ਹੀ ਜਿਹੜੀ ਅਮਰੀਕ ਸਿੰਘ ਦੀ ਪਤਨੀ ਹੁੰਦੀ ਆ, ਉਹਦੇ ਬਹੁਤ ਤੇਜ਼ ਦਰਦਾਂ ਉੱਠ ਜਾਂਦੀਆਂ ਨੇ। ਉਹਨੂੰ ਹਸਪਤਾਲ ਲਿਜਾਇਆ ਜਾਂਦਾ ਤੇ ਹਸਪਤਾਲ ਦੇ ਵਿੱਚ ਡਾਕਟਰ ਆ ਜਿਹੜੇ ਉਹ ਉਹਦੀ ਹਾਲਤ ਵੇਖਦੇ ਆ, ਕਾਫੀ ਬਲੀਡਿੰਗ ਹੁੰਦੀ ਆ ਤੇ ਉਹਨੂੰ ਕਹਿੰਦੇ ਆਗੇ ਵੀ ਭਾਈ ਬੱਚਾ ਜਿਹੜਾ ਉਹ ਜਨਮ ਲੈਣ ਵਾਲਾ, ਪਰ ਸਜੇਰੀਅਨ ਕਰਨਾ ਪਊਗਾ, ਤੁਸੀਂ 50,000 ਰੁਪਈਆ ਜਮ੍ਹਾਂ ਕਰਾਓ। ਅਮਰੀਕ ਸਿੰਘ ਜਿਹੜਾ ਕਿ ਵਿਚਾਰਾ ਬਹੁਤ ਗਰੀਬ ਹੁੰਦਾ, ਉਹਦੇ ਕੋਲ ਇੰਨੇ ਪੈਸੇ ਨਹੀਂ ਹੁੰਦੇ, ਕਿਉਂਕਿ ਉਹ ਆਪਣੀ ਕੁੜੀ ਨੂੰ ਬਾਹਰ ਭੇਜਣ 'ਤੇ ਕਾਫੀ ਪੈਸਾ ਲਾ ਚੁੱਕਿਆ ਹੁੰਦਾ ਤੇ ਉਹਦੇ ਕੋਲ ਸਿਰਫ 3 ਕਿੱਲੇ ਜ਼ਮੀਨ ਦੇ ਹੁੰਦੇ ਆ।
ਚਲ ਉਹ ਆਪਣੇ ਦੋਸਤਾਂ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ ਫੋਨ ਕਰਦਾ ਵੀ ਮੈਨੂੰ ਪੈਸੇ ਚਾਹੀਦੇ ਆ, ਪਰ ਕੋਈ ਵੀ ਰਿਸ਼ਤੇਦਾਰ ਉਹਨੂੰ ਪੈਸੇ ਦੇਣ ਲਈ ਹਾਂ ਨਹੀਂ ਕਰਦਾ। ਅਤੇ ਹੁਣ ਅਮਰੀਕ ਸਿੰਘ ਆ ਜਿਹੜਾ ਆਪਣੇ ਆਪ ਨੂੰ ਬੇਬਸ ਮਹਿਸੂਸ ਕਰਦਾ ਅਤੇ ਉਹ ਇਹ ਵੀ ਸੋਚਦਾ ਵੀ ਜੇ ਮੇਰੇ ਮੁੰਡਾ ਹੋਇਆ, ਮੈਂ ਮੁੰਡਾ ਬਚਾਉਣਾ ਵੀ ਆ। ਚਲੋ ਉਹ ਨਾ ਆਪਣੀ ਧੀ ਨੂੰ ਕਨੇਡਾ ਦੇ ਵਿੱਚ ਫੋਨ ਲਾਉਂਦਾ ਅਤੇ ਉਹਨੂੰ ਕਹਿੰਦਾ ਕਿ ਧੀਏ, ਤੇਰੀ ਮਾਂ ਹਸਪਤਾਲ ਦੇ ਵਿੱਚ ਪਈ ਆ ਅਤੇ ਤੇਰਾ ਪਿਓ ਅੱਜ ਮਜਬੂਰ ਆ, ਤੇਰਾ ਪਿਓ ਤੇਰੇ ਅੱਗੇ ਝੋਲੀ ਅੱਡਦਾ ਵੀ ਅੱਜ ਮੈਨੂੰ ਥੋੜ੍ਹੇ ਜਿਹੇ ਪੈਸੇ ਭੇਜ ਦੇ। ਉਹ ਕਹਿੰਦੀ ਕਿ ਪਾਪਾ, ਤੁਸੀਂ ਝੋਲੀ ਕਿਉਂ ਅੱਡਦੇ ਹੋ? ਮੈਂ ਆਪਣੀ ਮਾਂ ਦੀ ਜਾਨ ਬਚਾਉਣ ਵਾਸਤੇ ਜਿੰਨੇ ਮਰਜ਼ੀ ਪੈਸੇ ਭੇਜ ਸਕਦੀ ਹਾਂ, ਪਰ ਇੱਕੇ ਦਮ ਤਾਂ ਪੈਸੇ ਹਜੇ ਆਉਣੇ ਨਹੀਂ ਹੈ ਨਾ। ਮੈਂ ਅੱਜ ਕੰਮ 'ਤੇ ਹਾਂ, ਸਵੇਰੇ ਮੈਂ ਕੋਰੀਅਰ ਕਰਾਊਂਗੀ ਅਤੇ ਪਰਸੋਂ ਤੱਕ ਆਉਣਗੇ। ਅਤੇ ਉਹ ਕਹਿੰਦਾ ਵੀ ਉਦੋਂ ਤੱਕ ਤਾਂ ਪੁੱਤ ਡਾਕਟਰ ਆ ਹੈ ਨਾ, ਕੋਈ ਤੇਰੀ ਮਾਂ ਨੂੰ ਹੱਥ ਨਹੀਂ ਪਾਉਂਦੇ। ਉਹ ਕਹਿੰਦੀ ਕਿ ਡੈਡੀ, ਤੁਸੀਂ ਫਿਕਰ ਨਾ ਕਰੋ, ਇੱਕ ਮੁੰਡਾ ਜਿਹੜਾ ਕਿ ਮੇਰੇ ਨਾਲ ਇੱਥੇ ਪੜ੍ਹਦਾ ਸੀ, ਉਹ ਹੁਣ ਪੰਜਾਬ ਆਇਆ ਹੋਇਆ, ਆਪਣੇ ਪਿੰਡਾਂ ਕੋਲ ਦਾ ਹੀ ਆ, ਮੈਂ ਉਹਨੂੰ ਫੋਨ ਕਰਦੀ ਹਾਂ, ਉਹ ਪੈਸੇ ਲੈ ਕੇ ਆਊਗਾ। ਅਤੇ ਚਲੋ ਉਹ ਨਾ ਆਪਣੇ ਉਸ ਦੋਸਤ ਨੂੰ ਫੋਨ ਕਰਦੀ ਆ ਅਤੇ ਉਹਨੂੰ ਕਹਿੰਦੀ ਆ ਕਿ ਵਰਿੰਦਰ ਵੀਰੇ, ਅੱਜ ਪਰਖ ਦੀ ਘੜੀ ਆ ਵੀ ਮੇਰਾ ਪਿਓ ਵਿਚਾਰਾ ਲੋਕਾਂ ਅੱਗੇ ਝੋਲੀ ਅੱਡ ਰਿਹਾ, ਪਰ ਕੋਈ ਵੀ ਉਹਦੀ ਮਦਦ ਕਰਨ ਨੂੰ ਤਿਆਰ ਨਹੀਂ ਅਤੇ ਮੇਰੀ ਮਾਂ ਹਸਪਤਾਲ ਦੇ ਵਿੱਚ ਆ। ਮੈਂ ਨਹੀਂ ਚਾਹੁੰਦੀ ਵੀ ਮੇਰਾ ਭਰਾ ਇਸ ਦੁਨੀਆ 'ਤੇ ਆਉਣ ਤੋਂ ਪਹਿਲਾਂ ਹੀ ਖਤਮ ਹੋਵੇ, ਮੈਨੂੰ ਪੂਰਾ ਭਰੋਸਾ ਵੀ ਇਸ ਵਾਰ ਸਾਡੇ ਭਰਾ ਹੋਣਾ। ਚਲੋ ਵਰਿੰਦਰ ਆ ਜਿਹੜਾ ਉਹ ਆਪਣੀ ਗੱਡੀ ਚੱਕਦਾ ਅਤੇ 1 ਲੱਖ ਰੁਪਈਆ ਲੈ ਕੇ ਉਹ ਹਸਪਤਾਲ ਪਹੁੰਚ ਜਾਂਦਾ। ਉੱਧਰੋਂ ਜਿਹੜਾ ਅਮਰੀਕ ਸਿੰਘ ਹੁੰਦਾ, ਉਹ ਡਾਕਟਰ ਦੇ ਪੈਰਾਂ 'ਚ ਆਪਣੀ ਪੱਗ ਧਰ ਦਿੰਦਾ ਅਤੇ ਉਹਨੂੰ ਕਹਿੰਦਾ ਕਿ ਮੇਰੇ ਕੋਲੇ ਫਿਲਹਾਲ ਤਾਂ ਮੇਰੀ ਇਹ ਪੱਗ ਆ, ਮੇਰੀ ਇੱਜ਼ਤ ਆ, ਮੇਰੀ ਇੱਜ਼ਤ ਬਚਾ ਲਓ, ਮੇਰੇ ਘਰ ਵਾਲੀ ਦੀ ਜਾਨ ਬਚਾ ਲਓ, ਮੈਨੂੰ ਬੱਚੇ ਦੀ ਜਾਨ ਵੀ ਚਾਹੀਦੀ ਆ, ਮੈਂ ਪੈਸੇ ਤੁਹਾਡੇ ਜ਼ਰੂਰ ਦੇਊਂਗਾ। ਅਤੇ ਚਲੋ ਡਾਕਟਰ ਨੂੰ ਨਾ ਉਹਦੀਆਂ ਭਾਵਨਾਵਾਂ 'ਤੇ ਤਰਸ ਆ ਜਾਂਦਾ ਅਤੇ ਉਹ ਨਰਸਾਂ ਨੂੰ ਕਹਿੰਦਾ ਵੀ ਇਹਨੂੰ ਦਾਖਲ ਕਰੋ। ਉਦੋਂ ਤੱਕ ਉਹ ਉਹਨੂੰ ਦਾਖਲ ਕਰ ਲੈਂਦੇ ਆ ਅਤੇ 2 ਕੁ ਘੰਟਿਆਂ ਤੱਕ ICU ਤੋਂ ਬਾਅਦ ਆਪਰੇਸ਼ਨ ਥੀਏਟਰ ਤੋਂ ਬਾਹਰ ਜਦੋਂ ਡਾਕਟਰ ਆਉਂਦਾ ਅਤੇ ਉਹ ਉਹਨੂੰ ਵਧਾਈਆਂ ਦਿੰਦਾ ਅਤੇ ਉਹਨੂੰ ਕਹਿੰਦਾ ਵੀ ਵਧਾਈਆਂ ਹੋਣ, ਤੇਰੇ ਬੇਟਾ ਹੋਇਆ। ਅਮਰੀਕ ਸਿੰਘ ਇਹ ਗੱਲ ਸੁਣ ਕੇ ਖੁਸ਼ੀ-ਖੁਸ਼ੀ ਆਪਣੀ ਕਨੇਡਾ ਵਾਲੀ ਧੀ ਨੂੰ ਫੋਨ ਲਾ ਕੇ ਕਹਿੰਦਾ ਕਿ ਵਧਾਈਆਂ, ਤੇਰੇ ਘਰੇ ਵੀਰ ਆਇਆ। ਚਲੋ ਉਹ ਵੀ ਖੁਸ਼ ਹੁੰਦੀ ਆ ਅਤੇ ਉਸ ਤੋਂ ਬਾਅਦ ਉਹ ਆਪਦੀ ਮਾਂ ਨੂੰ ਫੋਨ ਕਰਦਾ, ਸਾਰੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੁੰਦਾ। ਪਰ ਥੋੜ੍ਹੇ ਸਮੇਂ ਬਾਅਦ ਡਾਕਟਰ ਆ ਕੇ ਕਹਿੰਦੇ ਆ ਕਿ ਤੁਹਾਡੇ ਮੁੰਡਾ ਜਿਹੜਾ ਉਹ ਬੱਚਾ ਰੋ ਨਹੀਂ ਰਿਹਾ, ਉਹਨੂੰ ਸਾਨੂੰ ਮਸ਼ੀਨ ਦੇ ਵਿੱਚ ਪਾਉਣਾ ਪਊ ਅਤੇ ਉਸ ਮਸ਼ੀਨ ਦਾ ਜਿਹੜਾ ਖਰਚਾ ਇੱਕ ਦਿਨ ਦਾ 20,000 ਆ। ਪਹਿਲਾਂ ਵਾਲੀ ਫੀਸ ਵੀ ਉਹਨੇ ਹਜੇ ਤੱਕ ਜਮ੍ਹਾਂ ਨਹੀਂ ਕਰਾਈ ਹੁੰਦੀ। ਚਲੋ ਇਸ ਸਾਰੇ ਸਿਲਸਿਲੇ ਦੇ ਦੌਰਾਨ ਵਰਿੰਦਰ ਆ ਜਿਹੜਾ ਉਹ ਪੈਸੇ ਲੈ ਕੇ ਆ ਜਾਂਦਾ। ਆ ਕੇ ਉਹ ਅਮਰੀਕ ਸਿੰਘ ਨੂੰ ਮਿਲਦਾ ਅਤੇ ਉਹਨੂੰ ਕਹਿੰਦਾ ਵੀ ਅੰਕਲ, ਆਹ ਲਓ, ਤੁਹਾਡੀ ਧੀ ਹੈ ਨਾ, ਉਹਨੇ ਮੈਨੂੰ ਫੋਨ ਕੀਤਾ ਸੀਗਾ ਵੀ ਆਹ ਪੈਸੇ ਭੇਜੇ ਆ। ਚਲੋ ਉਹ ਪੈਸੇ ਫੜਦਾ ਅਤੇ ਉਸ ਤੋਂ ਬਾਅਦ ਡਾਕਟਰ ਕੋਲ ਪੈਸੇ ਜਮ੍ਹਾਂ ਕਰਾ ਦਿੰਦਾ। ਫਿਰ ਉਹ ਅਗਲੇ ਦਿਨ ਆਪਦੀ ਧੀ ਨੂੰ ਫੋਨ ਲਾਉਂਦਾ ਅਤੇ ਉਹਨੂੰ ਕਹਿੰਦਾ, ਧੀਏ, ਪੈਸਿਆਂ ਦੀ ਤਾਂ ਹੋਰ ਲੋੜ ਪਊਗੀ। ਅਤੇ ਉਹ ਕਹਿੰਦੀ ਵੀ ਪਾਪਾ, ਮੇਰੇ ਕੋਲ ਇੰਨੇ ਪੈਸੇ ਤਾਂ ਹੈ ਨਹੀਂ, ਇੱਧਰ ਤਾਂ ਮੈਨੂੰ ਕੰਮ ਵੀ ਨਹੀਂ ਮਿਲਿਆ ਹੋਇਆ। ਅਤੇ ਉਹ ਕਹਿੰਦਾ ਵੀ ਪੁੱਤ, ਤੇਰੇ ਭਰਾ ਦੀ ਜਾਨ ਬਚਾਉਣੀ ਆ, ਪਰਸੋਂ ਲੋਹੜੀ ਆ ਤੇ ਮੈਂ ਤਾਂ ਤੇਰੇ ਭਰਾ ਦੀ ਲੋਹੜੀ ਮਨਾਉਣੀ ਆ। ਲੋਕ ਰਿਸ਼ਤੇਦਾਰ ਸਭ ਪਾਸਾ ਵੱਟ ਗਏ, ਮੈਂ ਸਭ ਦੀਆਂ ਮਿੰਨਤਾਂ ਕਰ ਲਈਆਂ, ਸਭ ਨੂੰ ਫੋਨ ਕਰ ਹਟਿਆ, ਪਰ ਕੋਈ ਵੀ ਮੇਰੀ ਗੱਲ ਨਹੀਂ ਸੁਣ ਰਿਹਾ। ਉਹ ਕਹਿੰਦੀ, ਪਾਪਾ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਕੁਛ ਨਾ ਕੁਛ ਕਰਦੀ ਹਾਂ। ਚਲ ਉਸ ਤੋਂ ਬਾਅਦ ਉਹ ਵਰਿੰਦਰ ਨੂੰ ਫੋਨ ਕਰਦੀ ਆ ਤੇ ਉਹਨੂੰ ਕਹਿੰਦੀ ਆ ਕਿ ਜਿਵੇਂ ਮਰਜ਼ੀ ਕਰਕੇ ਤੂੰ ਹੈ ਨਾ ਪੈਸੇ ਹਸਪਤਾਲ ਦੇ ਵਿੱਚ ਦਿੰਦਾ ਰਹੀਂ, ਵੀ ਤੇਰੇ ਸਾਰੇ ਪੈਸੇ ਮੈਂ ਮੋੜ ਦੂੰ। ਚਲੋ ਵਰਿੰਦਰ ਆ ਜਿਹੜਾ ਉਹ ਚੰਗੇ ਘਰੋਂ ਹੁੰਦਾ ਤੇ ਉਹ ਹਸਪਤਾਲ ਦੀ ਫੀਸ ਆ ਜਿਹੜੀ ਭਰਦਾ ਰਹਿੰਦਾ। ਤੇ ਉੱਧਰੋਂ ਜਦੋਂ ਅਮਰੀਕ ਸਿੰਘ ਦੇ ਘਰ ਵਾਲੀ ਨੂੰ ਇਹ ਪਤਾ ਲੱਗਦਾ ਵੀ ਮੇਰੇ ਪੁੱਤ ਹੋਇਆ, ਉਹ ਵੀ ਖੁਸ਼ ਹੁੰਦੀ ਆ, ਪਰ ਉਹ ਅਰਦਾਸਾਂ ਵੀ ਕਰਦੀ ਆ ਜਦੋਂ ਉਹਨੂੰ ਪਤਾ ਲੱਗਦਾ ਵੀ ਉਹਦਾ ਪੁੱਤ ਇੱਕ ਮਸ਼ੀਨ ਦੇ ਵਿੱਚ ਪਾਇਆ ਹੋਇਆ। ਉਹ ਨੰਨੀ ਜਾਨ ਜਿਹਦੇ ਇਸ ਜੱਗ 'ਤੇ ਆਉਣ ਲਈ ਪਤਾ ਨਹੀਂ ਅਮਰੀਕ ਸਿੰਘ ਤੇ ਉਹਦੀ ਪਤਨੀ ਨੇ ਕਿੱਥੇ ਕਿੱਥੇ ਮੱਥੇ ਟੇਕੇ ਸੀ ਤੇ ਕਿੱਥੇ ਕਿੱਥੇ ਨੱਕ ਰਗੜੇ ਸੀ, ਉਹ ਇਸ ਦੁਨੀਆ 'ਤੇ ਆ ਚੁੱਕੀ ਸੀ, ਪਰ ਅੱਜ ਉਹ ਫੇਰ ਵੱਡੀ ਮੁਸੀਬਤ ਦੇ ਵਿੱਚ ਹੁੰਦੇ ਆ। ਚਲੋ ਵਰਿੰਦਰ ਸਿੰਘ ਅਗਲੇ ਦਿਨ ਘਰ ਚਲਿਆ ਜਾਂਦਾ ਤੇ ਅਗਲੇ ਦਿਨ ਡਾਕਟਰ ਆ ਜਿਹੜੇ ਉਹ ਕਹਿੰਦੇ ਕਿ ਤੁਹਾਡਾ ਬੱਚਾ ਪਹਿਲਾਂ ਨਾਲੋਂ ਬਹੁਤ ਠੀਕ ਆ, ਪਰ ਉਹਦੇ ਇੱਕ ਟੀਕਾ ਲੱਗਣਾ, ਉਹ ਟੀਕਾ ਬਹੁਤ ਮਹਿੰਗਾ, ਜੇ ਉਹ ਟੀਕਾ ਨਾ ਲਵਾਇਆ ਤਾਂ ਤੁਹਾਡੇ ਬੱਚੇ ਦੀ ਜਾਨ ਨੂੰ ਖਤਰਾ ਗਾ, ਉਹ ਬਚ ਨਹੀਂ ਸਕੂਗਾ। ਉਹਦੇ ਲਈ ਅਮਰੀਕ ਸਿੰਘ ਫੇਰ ਆਪਦੀ ਧੀ ਨੂੰ ਫੋਨ ਕਰਦਾ ਕਿ ਧੀਏ ਤੂੰ ਹੀ ਕੋਈ ਹੀਲਾ ਕਰ। ਇੱਧਰ ਚਲੋ ਉਹ ਨਾ ਉਹ ਕਹਿੰਦੀ ਵੀ ਪਾਪਾ ਤੁਸੀਂ ਇੱਕ ਵਾਰ ਪੈਸਿਆਂ ਦਾ ਪ੍ਰਬੰਧ ਕਰ ਲਓ, ਵੀ ਬਾਅਦ ਦੇ ਵਿੱਚ ਮੈਂ ਤੁਹਾਡੀ ਮਦਦ ਜ਼ਰੂਰ ਕਰੂੰਗੀ। ਅਮਰੀਕ ਸਿੰਘ ਕੋਲ ਕੋਈ ਵੀ ਚਾਰਾ ਨਹੀਂ ਹੁੰਦਾ। ਅਮਰੀਕ ਸਿੰਘ ਆਪਣੇ ਆੜ੍ਹਤੀਏ ਨੂੰ ਫੋਨ ਲਾਉਂਦਾ ਤੇ ਆੜ੍ਹਤੀਆ ਜਿਹੜਾ ਕਿ ਬਹੁਤ ਸਮੇਂ ਤੋਂ ਅਮਰੀਕ ਸਿੰਘ ਦੀ ਜ਼ਮੀਨ 'ਤੇ ਅੱਖ ਰੱਖੀ ਬੈਠਾ ਹੁੰਦਾ, ਉਹਨੂੰ ਕਹਿੰਦਾ ਵੀ ਅਮਰੀਕ ਸਿਆਂ, ਪੈਸੇ ਤਾਂ ਮੈਂ ਤੈਨੂੰ ਦੇ ਦੂੰਗਾ, ਪਰ ਆਪਣੀ ਜ਼ਮੀਨ ਦੇ ਕਾਗਜ਼ਾਂ 'ਤੇ ਅੰਗੂਠਾ ਲਾ ਦੇ। ਅਮਰੀਕ ਸਿੰਘ ਚਾਰ ਧੀਆਂ ਪਿੱਛੋਂ ਹੋਏ ਪੁੱਤ ਨੂੰ ਬਚਾਉਣ ਲਈ ਆਪਣੀ ਜ਼ਮੀਨ ਦੇ ਕਾਗਜ਼ਾਂ 'ਤੇ ਅੰਗੂਠਾ ਲਾਉਣ ਲਈ ਤਿਆਰ ਹੋ ਜਾਂਦਾ। ਉਹ ਜ਼ਮੀਨ ਜਿਹੜੀ ਕਿ ਉਹਨੂੰ ਮਾਂ ਤੋਂ ਵੀ ਵੱਧ ਪਿਆਰੀ ਹੁੰਦੀ ਆ ਤੇ ਉਸ ਜ਼ਮੀਨ ਵੱਲ ਉਹ ਕਿਸੇ ਨੂੰ ਅੱਖ ਕਰਕੇ ਵੀ ਦੇਖਣ ਨਹੀਂ ਦੇਣਾ ਚਾਹੁੰਦਾ ਹੁੰਦਾ। ਤਾਂ ਚਲੋ ਉਹ ਜ਼ਮੀਨ ਦੇ ਕਾਗਜ਼ਾਤ ਆ ਜਿਹੜੇ ਲਿਆਉਂਦਾ ਤੇ ਉਹਨੂੰ ਕਹਿੰਦਾ ਵੀ ਜਿੱਥੇ ਮਰਜ਼ੀ ਮੇਰੇ ਤੋਂ ਅੰਗੂਠਾ ਲਵਾ ਲਾ, ਪਰ ਮੈਨੂੰ ਪੈਸੇ ਦੇ ਦੇ। ਆੜ੍ਹਤੀਆ ਪੈਸੇ ਲੈ ਕੇ ਆਉਂਦਾ, ਆਪਣੀ ਗੱਡੀ ਦੇ ਬੋਨਟ 'ਤੇ ਹੀ ਉਹ ਕਾਗਜ਼ ਰੱਖਦਾ ਤੇ ਉਹਨੂੰ ਕਹਿੰਦਾ ਵੀ ਇਹਨਾਂ ਕਾਗਜ਼ਾਂ 'ਤੇ ਸਾਈਨ ਕਰ ਦੇ। ਚਲੋ ਅਮਰੀਕ ਸਿੰਘ ਅੰਗੂਠਾ ਲਾਉਣ ਦੀ ਤਿਆਰੀ ਕਰਦਾ, ਕਿਉਂਕਿ ਉਹ ਸੋਚਦਾ ਵੀ ਮੈਨੂੰ ਆਪਣੇ ਪੁੱਤ ਤੋਂ ਕੁਛ ਵੀ ਪਿਆਰਾ ਨਹੀਂ, ਪਰ ਉਹ ਇਹ ਵੀ ਸੋਚਦਾ ਵੀ ਆਪਣੇ ਪੁੱਤਰ ਨੂੰ ਬਚਾਉਣ ਲਈ ਮੈਂ ਉਹਦੀ ਹੀ ਜ਼ਮੀਨ ਆ ਜਿਹੜੀ ਦਾਅ 'ਤੇ ਲਾ ਰਿਹਾ। 3 ਕਿੱਲਿਆਂ 'ਤੇ ਮੇਰੇ ਪੁੱਤ ਦਾ ਗੁਜ਼ਾਰਾ ਹੋਣਾ ਸੀ ਤੇ ਇਹੀ 3 ਕਿੱਲੇ ਅੱਜ ਮੈਨੂੰ ਵੇਚਣੇ ਪੈ ਰਹੇ ਆ। ਚਲੋ ਬੰਦਾ ਮਰਦਾ ਕੀ ਨਹੀਂ ਕਰਦਾ, ਹੈ ਨਾ। ਜਦੋਂ ਉਹ ਅੰਗੂਠਾ ਲਾਉਣ ਲੱਗਦਾ ਤਾਂ ਇੰਨੇ ਨੂੰ ਇੱਕ ਨੌਜਵਾਨ ਆ ਕੇ ਉਹਦਾ ਹੱਥ ਫੜ ਲੈਂਦਾ ਤੇ ਉਹ ਨੌਜਵਾਨ ਕੋਈ ਹੋਰ ਨਹੀਂ ਸਗੋਂ ਵਰਿੰਦਰ ਹੀ ਹੁੰਦਾ, ਕਿਉਂਕਿ ਵਰਿੰਦਰ ਨੂੰ ਫਿਰ ਉਹਦੀ ਧੀ ਨੇ ਹੀ, ਅਮਰੀਕ ਸਿੰਘ ਦੀ ਧੀ ਨੇ ਹੀ ਭੇਜਿਆ ਹੁੰਦਾ ਕਿ ਵਰਿੰਦਰ ਤੂੰ ਜਾ। ਚਲੋ ਵਰਿੰਦਰ ਹੋਰ ਪੈਸੇ ਲੈ ਕੇ ਆਉਂਦਾ ਤੇ ਉਹ ਆੜ੍ਹਤੀਏ ਨੂੰ ਕਹਿ ਦਿੰਦਾ ਵੀ ਤੇਰੀ ਕੋਈ ਲੋੜ ਨਹੀਂ, ਪਤਾ ਲੱਗ ਗਿਆ ਹੈ ਨਾ ਵੀ ਔਖੇ ਸਮੇਂ ਦੇ ਵਿੱਚ ਕੌਣ ਆ ਕਿਸੇ ਦਾ। ਉਹਨੂੰ ਉਹ ਭੇਜ ਦਿੰਦਾ ਤੇ ਆਪ ਉਹ ਪੈਸੇ ਲੈ ਕੇ ਹਸਪਤਾਲ ਦੇ ਵਿੱਚ ਅਮਰੀਕ ਨੂੰ ਲੈ ਕੇ ਜਾਂਦਾ। ਚਲੋ ਹਸਪਤਾਲ ਦੇ ਸਾਰੇ ਬਿੱਲ ਭਰ ਦਿੰਦਾ। ਉੱਧਰ ਜਿਹੜੀ ਅਮਰੀਕ ਸਿੰਘ ਦੀ ਧੀ ਹੁੰਦੀ ਆ, ਭਾਵੇਂ ਕਿ ਉਹਦੇ ਕੋਲ ਪੈਸਾ ਨਹੀਂ ਹੁੰਦਾ, ਉਹ ਆਪਣੇ ਇੰਸਟਾਗ੍ਰਾਮ 'ਤੇ ਲਾਈਵ ਹੁੰਦੀ ਆ ਲਾਈਵ ਹੋ ਕੇ ਉਹ ਲੋਕਾਂ ਨੂੰ ਲੋਹੜੀ ਦੀਆਂ ਵਧਾਈਆਂ ਦਿੰਦੀ ਆ ਤੇ ਆਪਣੀ ਸਾਰੀ ਹੱਡਬੀਤੀ ਸੁਣਾਉਂਦੀ ਆ ਕਿ ਮੈਂ ਕੈਨੇਡਾ ਦੇ ਵਿੱਚ ਆ, ਪਰ ਮੇਰਾ ਕੰਮਕਾਰ ਨਹੀਂ ਚੱਲ ਰਿਹਾ। ਪੰਜਾਬ ਦੇ ਵਿੱਚ ਮੇਰਾ ਗਰੀਬ ਪਿਓ, ਜਿਹਦੇ ਕਿ ਚਾਰ ਧੀਆਂ ਤੋਂ ਪਿੱਛੋਂ ਮੁੰਡਾ ਹੋਇਆ, ਕੱਲ੍ਹ ਲੋਹੜੀ ਦਾ ਤਿਉਹਾਰ ਆ ਤੇ ਲੋਹੜੀ ਅਸੀਂ ਆਪਣੇ ਭਰਾ ਦੀ, ਮੇਰੇ ਪਿਓ ਨੇ ਆਪਣੇ ਪੁੱਤ ਦੀ ਪਹਿਲੀ ਲੋਹੜੀ ਮਨਾਉਣੀ ਸੀ। ਲੋਹੜੀ ਦੇ ਦਿਨ ਸਾਡੇ ਘਰੇ ਖੁਸ਼ੀਆਂ ਆਈਆਂ ਸੀ, ਇਹ ਖੁਸ਼ੀਆਂ ਮੇਰੀ ਝੋਲੀ 'ਚ ਪਾ ਦਿਓ। ਉਹ ਡੋਨੇਸ਼ਨ ਦੀ ਮੰਗ ਕਰਦੀ ਆ ਤੇ ਉਹ ਆਪਣੇ ਭਰਾ ਦੀ ਵੀਡੀਓ ਫੋਟੋ ਆ ਜਿਹੜੀ, ਉਹ ਵੀ ਇੰਸਟਾਗ੍ਰਾਮ 'ਤੇ ਨਾਲ ਸ਼ੇਅਰ ਕਰਦੀ ਆ ਤੇ ਲੋਕਾਂ ਨੂੰ ਉਹਦੇ 'ਤੇ ਬੜਾ ਤਰਸ ਆਉਂਦਾ। ਸਾਰੇ ਅਮਰੀਕ ਸਿੰਘ ਦੇ ਅਕਾਊਂਟ ਦੇ ਵਿੱਚ ਬਣਦੀ ਸਰਦੀ ਮਦਦ ਆ ਜਿਹੜੀ, ਉਹ ਪਾਉਂਦੇ ਆ। ਤੇ ਅਮਰੀਕ ਸਿੰਘ ਨੂੰ ਜਦੋਂ ਉਹਦੇ ਮੋਬਾਇਲ 'ਤੇ ਮੈਸੇਜ ਆਉਂਦੇ ਆ ਵੀ ਪੈਸੇ ਆ ਗਏ, ਪੈਸੇ ਹੈ ਨਾ, ਪੈਸੇ ਜਦੋਂ ਆਉਂਦੇ ਆਪਾਂ ਨੂੰ ਮੈਸੇਜ, ਉਹ ਵੇਖਦਾ ਵੀ ਮੇਰੇ ਅਕਾਊਂਟ ਦੇ ਵਿੱਚ ਇੰਨੇ ਪੈਸੇ ਕੌਣ ਪਾ ਰਿਹਾ। ਤਾਂ ਚਲੋ ਉਹ ਮੈਸੇਜ ਹੈ ਨਾ ਵਰਿੰਦਰ ਨੂੰ ਦਿਖਾਉਂਦਾ ਵੀ ਆਹ ਮੈਸੇਜ ਕਾਹਦੇ ਆਏ ਆ। ਤਾਂ ਵਰਿੰਦਰ ਉਹਨੂੰ ਦੱਸਦਾ ਗਾ ਵੀ ਤੁਹਾਡੇ ਫੋਨ 'ਤੇ ਮੈਸੇਜ ਆਇਆ ਵੀ ਅਕਾਊਂਟ ਦੇ ਵਿੱਚ ਪੈਸੇ ਆਏ ਆ। ਉਹ ਕਹਿੰਦਾ ਵੀ ਮੈਨੂੰ ਹੈ ਨਾ ਤਾਂ ਕੋਈ ਨਹੀਂ ਜਾਣਦਾ ਵੀ ਮੇਰੀ ਧੀ ਨੇ ਪੈਸੇ ਪਾਉਣੇ ਸੀ, ਇਹ ਪੈਸੇ ਕਿਵੇਂ? ਫਿਰ ਵਰਿੰਦਰ ਆ ਜਿਹੜਾ, ਉਹ ਅਮਰੀਕ ਸਿੰਘ ਨੂੰ ਉਹਦੀ ਧੀ ਦੀ ਉਹ ਵੀਡੀਓ ਦਿਖਾਉਂਦਾ ਜਿਹਦੇ ਵਿੱਚ ਉਹ ਇੰਸਟਾਗ੍ਰਾਮ 'ਤੇ ਲਾਈਵ ਹੋ ਕੇ ਲੋਕਾਂ ਤੋਂ ਮਦਦ ਮੰਗ ਰਹੀ ਹੁੰਦੀ ਆ। ਅੱਜ ਅਮਰੀਕ ਸਿੰਘ ਦੀ ਉਹ ਵੱਡੀ ਧੀ, ਜਿਹੜੀ ਨੂੰ ਕਿ ਹਰ ਸਮੇਂ ਬੋਝ ਸਮਝਿਆ ਜਾਂਦਾ ਸੀ, ਉਸ ਧੀ ਨੇ ਕੈਨੇਡਾ ਦੇ ਵਿੱਚ ਬੈਠੀ ਨੇ ਕਿਵੇਂ ਅਮਰੀਕ ਸਿੰਘ ਦੀ ਸ਼ਰੀਕਾਂ ਦੇ ਵਿੱਚ ਧੌਣ ਨੀਵੀਂ ਹੋਣ ਤੋਂ ਬਚਾਇਆ ਸੀ ਤੇ ਅਮਰੀਕ ਸਿੰਘ ਦੀ ਪੁੱਤਾਂ ਵਾਂਗੂ ਪਾਲੀ ਹੋਈ ਜ਼ਮੀਨ, ਜਿਹਤੇ ਕਿ ਉਹ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ, ਉਹਨੂੰ ਉਹਦੇ ਹੱਥੋਂ ਖੋਹਣ ਤੋਂ ਬਚਾਇਆ ਸੀ। ਅਮਰੀਕ ਸਿੰਘ ਆਪਣੀ ਧੀ ਨੂੰ ਵੀਡੀਓ ਕਾਲ ਕਰਕੇ ਭੁੱਬਾਂ ਮਾਰ ਮਾਰ ਰੋਂਦਾ ਤੇ ਉਹਦਾ ਧੰਨਵਾਦ ਕਰਦਾ ਤੇ ਉਹ ਕਹਿੰਦੀ ਆ ਕਿ ਬਾਪੂ, ਤੂੰ ਸਾਡੇ ਲਈ ਇੰਨਾ ਕਰ ਸਕਦਾ, ਮੈਂ ਇੰਨਾ ਵੀ ਨਹੀਂ ਕਰ ਸਕਦੀ? ਉਹ ਕਹਿੰਦੀ ਕਿ ਠੀਕ ਆ, ਕਈ ਵਾਰੀ ਅਸੀਂ ਮੁਸੀਬਤ ਦੇ ਵਿੱਚ ਹੁੰਦੇ ਹਾਂ, ਸਾਡੇ ਰਿਸ਼ਤੇਦਾਰ, ਦੋਸਤ, ਮਿੱਤਰ ਸਾਡੇ ਨਾਲ ਨਹੀਂ ਖੜ੍ਹਦੇ, ਪਰ ਇਸ ਦੁਨੀਆ 'ਤੇ ਚੰਗੇ ਲੋਕਾਂ ਦੀ ਵੀ ਕੋਈ ਕਮੀ ਨਹੀਂ ਹੈਗੀ। ਲੋਕ ਤੁਹਾਡੇ ਨਾਲ ਖੜ੍ਹ ਸਕਦੇ ਆ ਤੇ ਉਹ ਲੋਕ ਫਰਿਸ਼ਤੇ ਨੇ, ਸਾਡੇ ਲਈ ਫਰਿਸ਼ਤੇ ਨੇ, ਜਿਹੜੇ ਅੱਜ ਸਾਡੇ ਲਈ ਰੱਬ ਬਣ ਕੇ ਬੌੜੇ ਨੇ। ਇੱਕ ਸਿੰਘ ਆਪਣੀ ਧੀ ਦਾ ਧੰਨਵਾਦ ਕਰਦਾ, ਫਿਰ ਉਹ ਆਪਣੇ ਘਰ ਵਾਲੀ ਕੋਲ ਜਾਂਦਾ। 2 ਦਿਨਾਂ ਬਾਅਦ ਲੋਹੜੀ ਹੁੰਦੀ ਆ ਤੇ ਲੋਹੜੀ ਵਾਲੇ ਦਿਨ ਹੀ ਅਮਰੀਕ ਸਿੰਘ ਦੀ ਪਤਨੀ ਤੇ ਉਹਦੇ ਪੁੱਤਰ ਨੂੰ ਹਸਪਤਾਲ ਦੇ ਵਿੱਚ ਛੁੱਟੀ ਮਿਲਦੀ ਆ। ਫਿਰ ਅਮਰੀਕ ਸਿੰਘ ਆਪਣੇ ਪੁੱਤਰ ਤੇ ਆਪਣੀ ਪਤਨੀ ਨੂੰ ਲੈ ਕੇ ਜਦੋਂ ਘਰ ਆਉਂਦਾ ਤਾਂ ਉਹਦੀਆਂ ਤਿੰਨੋਂ ਧੀਆਂ ਨੇ ਘਰ ਦੇ ਵਿੱਚ ਚਾਰੇ ਪਾਸੇ ਫੁੱਲ ਵਿਛਾਏ ਹੁੰਦੇ ਆ, ਡੈਕੋਰੇਸ਼ਨ ਕੀਤੀ ਹੁੰਦੀ ਆ ਤੇ ਅਮਰੀਕ ਸਿੰਘ ਦੀ ਮਾਂ, ਜਿਹੜੀ ਕਿ ਆਪਣੇ ਪੋਤੇ ਦਾ ਮੂੰਹ ਦੇਖਣ ਨੂੰ ਤਰਸਦੀ ਸੀ, ਉਹਨੇ ਆਂਢ ਗੁਆਂਢ ਦੀਆਂ ਬੁੜੀਆਂ ਨੂੰ ਬੁਲਾ ਕੇ ਰੌਣਕ ਲਾ ਰੱਖੀ ਹੁੰਦੀ ਆ। ਵਿਹੜੇ ਦੇ ਵਿੱਚ ਪਾਥੀਆਂ ਚਿਣ ਰੱਖੀਆਂ ਹੁੰਦੀਆਂ ਕਿ ਅੱਜ ਸਾਡੇ ਘਰੇ ਪੋਤੇ ਦੀ ਲੋਹੜੀ ਅਸੀਂ ਬਾਲਾਂਗੇ। ਚਲੋ ਸਾਰਾ ਪਿੰਡ ਆ ਜਿਹੜਾ ਕਿ ਉਹਦੀ ਮਦਦ ਕਰਨ ਲਈ ਖੜ੍ਹਿਆ ਨਹੀਂ ਸੀ, ਜਿਨ੍ਹਾਂ ਨੇ ਬਹਾਨੇ ਬਣਾਏ ਸੀ ਪੈਸੇ ਦੇਣ ਤੋਂ, ਪਰ ਉਹ ਵੀ ਆ ਕੇ ਅੱਜ ਅਮਰੀਕ ਸਿੰਘ ਦੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੁੰਦੇ ਆ।
ਅਮਰੀਕ ਸਿੰਘ ਰਾਤ ਨੂੰ ਆਪਣੇ ਪੁੱਤਰ ਦੀ ਲੋਹੜੀ ਪਾਉਂਦਾ ਤੇ ਸਾਰੇ ਲੋਕਾਂ ਨੂੰ ਇਹ ਕਹਿੰਦਾ ਕਿ ਜਿਹੜੇ ਲੋਕ ਮੈਨੂੰ ਤਾਨੇ ਮਿਹਣੇ ਮਾਰਦੇ ਸੀ ਨਾ ਵੀ ਤੇਰੇ ਤਾਂ ਸਿਰਫ ਧੀਆਂ ਨੇ, ਧੀਆਂ ਹੀ ਨੇ ਤੇਰੇ ਤਾਂ, ਵੀ ਉਸੇ ਧੀ ਨੇ ਹੀ ਮੇਰਾ ਅੱਜ ਸੀਨਾ ਚੌੜਾ ਕੀਤਾ। ਤੇ ਉਹ ਇਹ ਵੀ ਕਹਿੰਦਾ ਵੀ ਜਿਹੜੇ ਲੋਕ ਔਖੇ ਸਮੇਂ ਤੋਂ ਹੈ ਨਾ, ਔਖੇ ਸਮੇਂ 'ਤੇ ਮੇਰੇ ਤੋਂ ਪਾਸਾ ਵੱਟ ਗਏ ਸੀ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਵੀ ਮੈਨੂੰ ਇਹ ਪਤਾ ਲੱਗਿਆ ਵੀ ਜ਼ਿੰਦਗੀ ਦੇ ਵਿੱਚ ਪੈਸਾ ਹੋਣਾ ਕਿੰਨਾ ਜ਼ਰੂਰੀ ਆ, ਵੀ ਜੇ ਤੁਹਾਡੇ ਕੋਲ ਪੈਸਾ ਤਾਂ ਹੀ ਲੋਕ ਤੁਹਾਡੇ ਨਾਲ ਵਰਤਣਗੇ, ਜੇ ਤੁਸੀਂ ਕਦੇ ਪੈਸਿਆਂ ਦੀ ਮਦਦ ਮੰਗੋਗੇ ਤਾਂ ਲੋਕ ਪਿੱਛੇ ਹਟਣਗੇ। ਪਰ ਫਿਰ ਵੀ ਉਹ ਕਿਸੇ ਨੂੰ ਬੇਇੱਜ਼ਤ ਨਹੀਂ ਕਰਦਾ ਤੇ ਜਿਹੜੇ ਲੋਕ ਉਹਦੀ ਮਦਦ ਕਰਨ ਤੋਂ ਦੂਰ ਭੱਜੇ ਹੁੰਦੇ ਆ, ਉਹ ਵੀ ਨੀਵੀਆਂ ਪਾ ਕੇ ਖੜ੍ਹ ਜਾਂਦੇ ਆ। ਚਲੋ ਲੋਹੜੀ ਮਨਾਈ ਜਾਂਦੀ ਆ ਤੇ ਉਸ ਤੋਂ ਬਾਅਦ ਜਦੋਂ ਵੀ ਅਮਰੀਕ ਸਿੰਘ ਆਪਣੀ ਧੀ ਨੂੰ ਵੀਡੀਓ ਕਾਲ ਕਰਦਾ ਤੇ ਉਹਨੂੰ ਕਹਿੰਦਾ ਕਿ ਧੀਏ, ਮੈਂ ਚਾਹੁੰਦਾ ਸੀ ਕਿ ਤੂੰ ਲੋਹੜੀ 'ਤੇ ਜ਼ਰੂਰ ਹੁੰਦੀ। ਉਹ ਕਹਿੰਦੀ, ਕੋਈ ਗੱਲ ਨਹੀਂ ਬਾਪੂ, ਅਗਲੀ ਲੋਹੜੀ 'ਤੇ ਪੱਕਾ। ਇਸੇ ਤਰ੍ਹਾਂ ਕਰਕੇ ਸਾਲ ਬੀਤ ਜਾਂਦਾ। ਫਿਰ ਮੁੜਦੀ ਲੋਹੜੀ 'ਤੇ ਉਹਦੀ ਧੀ ਸਿਮਰਨ ਆ ਜਿਹੜੀ, ਉਹ ਕਨੇਡਾ ਤੋਂ ਆਉਂਦੀ ਆ। ਉਦੋਂ ਤੱਕ ਉਹਦਾ ਵਰਕ ਪਰਮਿਟ ਉਹਨੂੰ ਮਿਲ ਚੁੱਕਿਆ ਹੁੰਦਾ ਤੇ ਉਹਦੀ ਪੜ੍ਹਾਈ ਪੂਰੀ ਹੋ ਚੁੱਕੀ ਹੁੰਦੀ ਹੈ, ਚਾਰ ਪੈਸੇ ਵੀ ਉਹ ਕਮਾ ਚੁੱਕੀ ਹੁੰਦੀ ਆ। ਫਿਰ ਆ ਕੇ ਉਹ ਆਪਣੇ ਭਰਾ ਦੀ ਲੋਹੜੀ ਮਨਾਉਂਦੀ ਆ, ਸਾਰੇ ਪਿੰਡ ਦੇ ਵਿੱਚ ਲੋਹੜੀ ਵੰਡਦੀ ਆ ਤੇ ਲੋਕ ਆ ਫਿਰ ਅਮਰੀਕ ਸਿੰਘ ਨੂੰ ਵਧਾਈਆਂ ਦਿੰਦੇ ਨਹੀਂ ਥੱਕਦੇ। ਕਈ ਵਾਰ ਸਾਡੇ ਸਮਾਜ ਦੇ ਵਿੱਚ ਜਦੋਂ ਕਿਸੇ ਪਰਿਵਾਰ ਦੇ ਵਿੱਚ ਧੀਆਂ ਹੁੰਦੀਆਂ ਤਾਂ ਧੀਆਂ ਦੀ ਮਾਂ ਨੂੰ ਤੇ ਧੀਆਂ ਨੂੰ ਕੁਲਹਿਣੀਆਂ ਸਮਝਿਆ ਜਾਂਦਾ। ਜਦੋਂ ਲੋਕ ਪੁੱਤਰਾਂ ਦੀਆਂ ਲੋਹੜੀਆਂ ਵੰਡਦੇ ਆ, ਅੱਜ ਕੱਲ੍ਹ ਜ਼ਮਾਨਾ ਬਦਲ ਗਿਆ, ਅਸੀਂ ਕੁੜੀਆਂ ਦੀਆਂ ਲੋਹੜੀਆਂ ਵੀ ਵੰਡਦੇ ਹਾਂ, ਮਨਾਉਂਦੇ ਹਾਂ। ਦੇਖੋ, ਜੇ ਅਸੀਂ ਦੇਖੀਏ ਕੁੜੀ ਤੇ ਮੁੰਡੇ 'ਚ ਕੋਈ ਫਰਕ ਨਹੀਂ। ਜੇ ਸਾਡੀਆਂ ਕੁੜੀਆਂ ਸਿਆਣੀਆਂ ਸੰਸਕਾਰੀ ਨੇ ਤਾਂ ਉਹ ਪੁੱਤਾਂ ਨਾਲੋਂ ਘੱਟ ਨਹੀਂ। ਕਈ ਵਾਰ ਜਿੱਥੇ ਪੁੱਤ ਨਹੀਂ ਖੜ੍ਹਦੇ, ਉੱਥੇ ਧੀਆਂ ਖੜ੍ਹਦੀਆਂ ਹੁੰਦੀਆਂ। ਕਦੇ ਵੀ ਸਾਨੂੰ ਧੀ ਅਤੇ ਪੁੱਤ ਦੇ ਵਿੱਚ ਵਿਤਕਰਾ ਨਹੀਂ ਕਰਨਾ ਚਾਹੀਦਾ ਤੇ ਜੇ ਕਿਸੇ ਦੇ ਘਰ ਧੀਆਂ ਨੇ ਤਾਂ ਕਦੇ ਵੀ ਉਹਨਾਂ ਨੂੰ ਧੀਆਂ ਹੋਣ ਦੇ ਤਾਨੇ ਮਿਹਣੇ ਨਹੀਂ ਮਾਰਨੇ ਚਾਹੀਦੇ, ਕਿਉਂਕਿ ਮੈਂ ਬਹੁਤ ਸਾਰੇ ਪਰਿਵਾਰ ਇਹੋ ਜਿਹੇ ਵੇਖੇ ਆ ਜਿਨ੍ਹਾਂ ਦੇ ਸਿਰਫ ਧੀਆਂ ਸੀ ਤੇ ਉਹਨਾਂ ਨੇ ਬਹੁਤ ਤਰੱਕੀਆਂ ਕੀਤੀਆਂ। ਧੀਆਂ ਨੇ ਆਪਣੇ ਮਾਂ-ਬਾਪ ਦਾ ਨਾਮ ਆ ਜਿਹੜਾ ਤੇ ਸੀਨਾ ਮਾਣ ਦੇ ਨਾਲ ਚੌੜਾ ਕੀਤਾ, ਨਾਮ ਰੌਸ਼ਨ ਕੀਤਾ ਹੁੰਦਾ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।